ਅੱਜ ਹਲਕਾ ਘਨੌਰ ਤੇ ਸਰਕਲ ਸੇਰਾ ਪਿੰਡ ਪਬਰੀ ਵਿਖੇ ਪਿੰਡ ਪਬਰੀ ਦੇ ਸਤਿਕਾਰਯੋਗ ਸਾਰੇ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਵੱਲੋਂ ਅਤੇ ਸਰਕਲ ਸੇਰੇ ਦੇ ਸਾਰੇ ਹੀ ਸਤਿਕਾਰਯੋਗ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਸਾਹਿਬਾਨਾਂ ਵੱਲੋਂ ਅਤੇ ਇਸ ਹਲਕੇ ਦੀਆਂ ਕਈ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਦਾਸ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ, ਕੋਰ ਕਮੇਟੀ ਦਾ ਮੈਂਬਰ ਬਣਨ ਤੇ, ਵਰਕਿੰਗ ਕਮੇਟੀ ਦਾ ਮੈਂਬਰ ਬਣਨ ਤੇ ਅਤੇ ਸਰਦਾਰ ਸੁਰਜੀਤ ਸਿੰਘ ਗੜੀ ਜੀ ਸਤਿਕਾਰਯੋਗ ਐਸਜੀਪੀਸੀ ਮੈਂਬਰ, ਐਗਜ਼ੈਕਟਿਵ ਮੈਂਬਰ, ਉਹਨਾਂ ਦਾ ਵਰਕਿੰਗ ਕਮੇਟੀ ਮੈਂਬਰ ਬਣਨ ਤੇ ਸਾਰੇ ਹੀ ਇਲਾਕੇ ਵੱਲੋਂ ਸਨਮਾਨ ਕੀਤਾ ਗਿਆ, ਜਿੱਥੇ ਅਸੀਂ ਸਾਰੇ ਦੋਨੋਂ ਅਸੀਂ ਸਾਰੇ ਇਸ ਹਲਕੇ ਦਾ, ਇਸ ਸਰਕਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਅਕਾਲੀ ਦਲ ਦੇ ਵਰਕਰ ਮੈਂ ਸਮਝਦਾ ਕਿ ਪਿਛਲੇ ਦਿਨਾਂ ਦੇ ਵਿੱਚ ਹੋ ਰਹੇ ਜ਼ਬਰ ਤੇ ਜ਼ੁਲਮ ਤੇ ਧੱਕੇ ਦੇ ਖਿਲਾਫ, ਇੱਕ ਪੰਜਾਬੀਆਂ ਦੀ ਆਵਾਜ਼ ਦੱਬਣ ਦੇ ਖਿਲਾਫ, ਜਿਹੜੀ ਇੱਕ ਅਕਾਲੀ ਦਲ ਦੇ ਆਗੂਆਂ ਦੇ ਖਿਲਾਫ ਹੋ ਰਹੇ ਧੱਕੇ ਦੇ ਖਿਲਾਫ ਅਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ ਮੈਂ ਸਮਝਦਾ ਕਿ ਪਿੰਡ-ਪਿੰਡ ਲਾਮਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ। ਉਸ ਅੱਜ ਦਾ ਇਹ ਇਕੱਤਰਤਾ ਜਿਹੜੀ ਆ ਉਹ ਕਿਉਂਕਿ ਜਿਵੇਂ ਜਿਹੜੇ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸ਼ਖਸੀਅਤਾਂ ਆਈਆਂ, ਸੋ ਉਹਨਾਂ ਨਾਲ ਗੱਲ ਕਰਕੇ ਪਤਾ ਲੱਗਦਾ ਕਿ ਅਕਾਲੀ ਦਲ ਦੇ ਆਗੂ ਉੱਠ ਖੜ੍ਹੇ ਨੇ ਤੇ ਪੰਜਾਬ ਦੀ ਲੜਾਈ ਲੜਨ ਲਈ ਤਿਆਰ ਨੇ। ਜਿਹੜਾ ਭਗਵੰਤ ਮਾਨ ਮੈਂ ਸਮਝਦਾ ਕਿ ਕਹਿੰਦਾ ਸੀ ਕਿ ਪੰਜਾਬ ਵਿੱਚੋਂ ਅਕਾਲੀ ਖਤਮ ਹੋ ਗਏ ਨੇ, ਸੋ ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਆਪਣੀਆਂ ਜਿਹੜੀਆਂ ਸੁੱਤੀਆਂ ਅੱਖਾਂ ਨੇ, ਜਿਹੜੀਆਂ ਮੈਂ ਸਮਝਦਾ ਕਿ ਉਹ ਨਸ਼ੇ ਵਾਲੀਆਂ ਅੱਖਾਂ ਨੇ, ਬੰਦ ਅੱਖਾਂ ਨੇ, ਉਹਨਾਂ ਨੂੰ ਖੋਲ੍ਹੋ ਤੇ ਖੋਲ੍ਹ ਕੇ ਦੇਖੋ ਕਿ ਅਕਾਲੀ ਘਰਾਂ ਤੋਂ ਬਾਹਰ ਆਉਣੇ ਸ਼ੁਰੂ ਹੋ ਗਏ ਨੇ। ਘਰਾਂ ਤੋਂ ਬਾਹਰ ਆ ਕੇ ਮੈਂ ਸਮਝਦਾ ਕਿ ਬਾਂਹ ਖੜ੍ਹੀ ਕਰਕੇ ਪੰਜਾਬ ਦੀ ਲੜਾਈ ਲੜਨ ਲਈ ਤਿਆਰ ਹੋ ਚੁੱਕੇ ਨੇ, ਕਿਉਂਕਿ ਇਹ ਪੰਜਾਬੀਆਂ ਦੀ ਫਿਤਰਤ ਆ, ਅਕਾਲੀਆਂ ਦੀ ਫਿਤਰਤ ਆ। ਜਿੰਨਾ ਕੋਈ ਧੱਕਾ ਕਰਦਾ, ਜਿੰਨਾ ਕੋਈ ਜ਼ਬਰ ਤੇ ਜ਼ੁਲਮ ਕਰਦਾ, ਜਿੰਨਾ ਕੋਈ ਮੈਂ ਸਮਝਦਾ ਕਿ ਪੰਜਾਬ ਨੂੰ ਲੁੱਟਦਾ, ਜਦੋਂ ਪੰਜਾਬ ਲਈ ਕੋਈ ਮੈਂ ਸਮਝਦਾ ਕਿ ਗੱਲ ਆਉਂਦੀ ਆ, ਉੱਥੇ ਪੰਜਾਬੀ ਤੇ ਖਾਸ ਕਰਕੇ ਅਕਾਲੀ ਨੇ ਜਿਹੜੇ ਉਹ ਜ਼ਬਰ ਤੇ ਜ਼ੁਲਮ ਤੇ ਧੱਕੇ ਦੇ ਖਿਲਾਫ, ਇਹ ਲੁੱਟ ਦੇ ਖਿਲਾਫ ਖੜ੍ਹੇ ਹੁੰਦੇ ਨੇ। ਤੇ ਇਹਦਾ ਸਬੂਤ ਤੁਸੀਂ ਆਪ 2 ਦਿਨ ਪਹਿਲਾਂ ਦਿੱਤਾ, ਜਿਵੇਂ ਤੁਸੀਂ ਮੋਹਾਲੀ ਪਹੁੰਚਣ ਤੋਂ ਡਰੇ, ਪੰਜਾਬ ਦੇ ਪਿੰਡਾਂ ਦੇ ਵਿੱਚ ਅਕਾਲੀ ਆਗੂਆਂ ਦੇ ਘਰੇ ਪੁਲਿਸ ਤੇ ਪੰਜਾਬ ਦੇ ਚੱਪੇ ਚੱਪੇ ਤੇ ਲਾ ਕੇ ਪੰਜਾਬ ਪੁਲਿਸ ਦੇ ਨਾਕੇ, ਜਿਵੇਂ ਤੁਸੀਂ ਅਕਾਲੀਆਂ ਨੂੰ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ, ਉਹ ਚੀਜ਼ ਦਰਸਾਉਂਦੀ ਆ ਕਿ ਭਿਣਕ ਤੁਹਾਨੂੰ ਵੀ ਲੱਗ ਚੁੱਕੀ ਆ। ਤੇ ਤੁਸੀਂ ਆਪ ਜਿਹੜੇ ਕਹਿੰਦੇ ਸੀ ਕਿ ਅਕਾਲੀ ਪੰਜਾਬ 'ਚੋਂ ਖਤਮ ਹੋ ਗਏ, ਇੰਨਾ ਡਰ ਸੀ ਤੁਹਾਨੂੰ ਕਿ ਪੰਜਾਬ ਦੀ ਸਾਰੀ ਪੁਲਿਸ ਸਾਰੇ ਕੰਮ ਛੱਡ ਕੇ ਤੁਸੀਂ ਅਕਾਲੀਆਂ ਦੇ ਮਗਰ ਲਾਤੀ ਸੀ। ਪਰ ਮੈਂ ਸਮਝਦਾ ਉਹ ਤੁਹਾਡੇ ਜਿਹੜੇ ਪਰਸੋਂ ਦੇ 2 ਦਿਨ ਪਹਿਲਾਂ ਦੇ ਕੀਤੇ ਹੋਏ ਧੱਕੇ ਦੇ ਅੱਜ ਮੈਂ ਸਮਝਦਾ ਕਿ ਆ ਪਿੰਡਾਂ ਦੇ ਵਿੱਚ ਜਿਹੜੀਆਂ ਇਕੱਤਰਤਾਵਾਂ, ਜਿਹੜੇ ਇਕੱਠ ਨੇ ਹੋਣੇ ਸ਼ੁਰੂ ਹੋ ਗਏ ਨੇ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿੱਲੀ ਵਾਲਿਆਂ ਨੂੰ ਭਜਾ ਕੇ ਇੱਥੇ ਪੰਜਾਬੀ ਤੇ ਪੰਜਾਬੀ ਦੀ ਜਿਹੜੇ ਰਾਜ ਕਾਇਮ ਕਰਕੇ ਪੰਜਾਬ ਨੂੰ ਅੱਗੇ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਵਾਂਗੇ। ਅੱਜ ਹਲਕਾ ਘਨੌਰ ਤੇ ਸਰਕਲ ਸੇਰਾ ਪਿੰਡ ਪਵਰੀ ਵਿਖੇ ਪਿੰਡ ਪਵਰੀ ਦੇ ਸਤਿਕਾਰਯੋਗ ਸਾਰੇ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਵੱਲੋਂ ਅਤੇ ਸਰਕਲ ਸਿਰੇ ਦੇ ਸਾਰੇ ਹੀ ਸਤਿਕਾਰਯੋਗ ਅਕਾਲੀ ਦਲ ਦੇ ਸਾਰੇ ਸੀਨੀਅਰ ਆਗੂ ਸਾਹਿਬਾਨਾਂ ਵੱਲੋਂ ਅਤੇ ਇਸ ਹਲਕੇ ਦੀਆਂ ਕਈ ਸਤਿਕਾਰਯੋਗ ਸ਼ਖਸੀਅਤਾਂ ਵੱਲੋਂ ਦਾਸ ਦਾ ਯੂਥ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ, ਕੋਰ ਕਮੇਟੀ ਦਾ ਮੈਂਬਰ ਬਣਨ ਤੇ, ਵਰਕਿੰਗ ਕਮੇਟੀ ਦਾ ਮੈਂਬਰ ਬਣਨ ਤੇ ਅਤੇ ਸਰਦਾਰ ਸੁਰਜੀਤ ਸਿੰਘ ਗੜੀ ਜੀ ਸਤਿਕਾਰਯੋਗ ਐਸਜੀਪੀਸੀ ਮੈਂਬਰ, ਐਗਜ਼ੈਕਟਿਵ ਮੈਂਬਰ, ਉਹਨਾਂ ਦਾ ਵਰਕਿੰਗ ਕਮੇਟੀ ਮੈਂਬਰ ਬਣਨ ਤੇ ਸਾਰੇ ਹੀ ਇਲਾਕੇ ਵੱਲੋਂ ਸਨਮਾਨ ਕੀਤਾ ਗਿਆ, ਜਿੱਥੇ ਅਸੀਂ ਸਾਰੇ ਦੋਨੋਂ ਅਸੀਂ ਸਾਰੇ ਇਸ ਹਲਕੇ ਦਾ, ਇਸ ਸਰਕਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਅਕਾਲੀ ਦਲ ਦੇ ਵਰਕਰ ਮੈਂ ਸਮਝਦਾ ਕਿ ਪਿਛਲੇ ਦਿਨਾਂ ਦੇ ਵਿੱਚ ਹੋ ਰਹੇ ਜ਼ਬਰ ਤੇ ਜ਼ੁਲਮ ਤੇ ਧੱਕੇ ਦੇ ਖਿਲਾਫ, ਇੱਕ ਪੰਜਾਬੀਆਂ ਦੀ ਆਵਾਜ਼ ਦੱਬਣ ਦੇ ਖਿਲਾਫ, ਜਿਹੜੀ ਇੱਕ ਅਕਾਲੀ ਦਲ ਦੇ ਆਗੂਆਂ ਦੇ ਖਿਲਾਫ ਹੋ ਰਹੇ ਧੱਕੇ ਦੇ ਖਿਲਾਫ ਅਤੇ ਪੰਜਾਬ ਦੀ ਹੋ ਰਹੀ ਲੁੱਟ ਦੇ ਖਿਲਾਫ ਮੈਂ ਸਮਝਦਾ ਕਿ ਪਿੰਡ-ਪਿੰਡ ਲਾਮਬੰਦ ਹੋਣੇ ਸ਼ੁਰੂ ਹੋ ਚੁੱਕੇ ਨੇ। ਉਸ ਅੱਜ ਦਾ ਇਹ ਇਕੱਤਰਤਾ ਜਿਹੜੀ ਆ ਉਹ ਕਿਉਂਕਿ ਜਿਵੇਂ ਜਿਹੜੇ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸ਼ਖਸੀਅਤਾਂ ਆਈਆਂ, ਸੋ ਉਹਨਾਂ ਨਾਲ ਗੱਲ ਕਰਕੇ ਪਤਾ ਲੱਗਦਾ ਕਿ ਅਕਾਲੀ ਦਲ ਦੇ ਆਗੂ ਉੱਠ ਖੜੇ ਨੇ ਤੇ ਪੰਜਾਬ ਦੀ ਲੜਾਈ ਲੜਨ ਲਈ ਤਿਆਰ ਨੇ। ਜਿਹੜਾ ਭਗਵੰਤ ਮਾਨ ਮੈਂ ਸਮਝਦਾ ਕਿ ਕਹਿੰਦਾ ਸੀ ਕਿ ਪੰਜਾਬ ਵਿੱਚੋਂ ਅਕਾਲੀ ਖਤਮ ਹੋ ਗਏ ਨੇ, ਸੋ ਮੈਂ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਆਪਣੀਆਂ ਜਿਹੜੀਆਂ ਸੁੱਤੀਆਂ ਅੱਖਾਂ ਨੇ, ਜਿਹੜੀਆਂ ਮੈਂ ਸਮਝਦਾ ਕਿ ਉਹ ਨਸ਼ੇ ਵਾਲੀਆਂ ਅੱਖਾਂ ਨੇ, ਬੰਦ ਅੱਖਾਂ ਨੇ, ਉਹਨਾਂ ਨੂੰ ਖੋਲੋ ਤੇ ਖੋਲ ਕੇ ਦੇਖੋ ਕਿ ਅਕਾਲੀ ਘਰਾਂ ਤੋਂ ਬਾਹਰ ਆਉਣੇ ਸ਼ੁਰੂ ਹੋ ਗਏ ਨੇ। ਘਰਾਂ ਤੋਂ ਬਾਹਰ ਆ ਕੇ ਮੈਂ ਸਮਝਦਾ ਕਿ ਬਾਂਹ ਖੜੀ ਕਰਕੇ ਪੰਜਾਬ ਦੀ ਲੜਾਈ ਲੜਨ ਲਈ ਤਿਆਰ ਹੋ ਚੁੱਕੇ ਨੇ, ਕਿਉਂਕਿ ਇਹ ਪੰਜਾਬੀਆਂ ਦੀ ਫਿਤਰਤ ਆ, ਅਕਾਲੀਆਂ ਦੀ ਫਿਤਰਤ ਆ। ਜਿੰਨਾ ਕੋਈ ਧੱਕਾ ਕਰਦਾ, ਜਿੰਨਾ ਕੋਈ ਜ਼ਬਰ ਤੇ ਜ਼ੁਲਮ ਕਰਦਾ, ਜਿੰਨਾ ਕੋਈ ਮੈਂ ਸਮਝਦਾ ਕਿ ਪੰਜਾਬ ਨੂੰ ਲੁੱਟਦਾ, ਜਦੋਂ ਪੰਜਾਬ ਲਈ ਕੋਈ ਮੈਂ ਸਮਝਦਾ ਕਿ ਗੱਲ ਆਉਂਦੀ ਆ, ਉੱਥੇ ਪੰਜਾਬੀ ਤੇ ਖਾਸ ਕਰਕੇ ਅਕਾਲੀ ਨੇ ਜਿਹੜੇ ਉਹ ਜ਼ਬਰ ਤੇ ਜ਼ੁਲਮ ਤੇ ਧੱਕੇ ਦੇ ਖਿਲਾਫ, ਇਹ ਲੁੱਟ ਦੇ ਖਿਲਾਫ ਖੜੇ ਹੁੰਦੇ ਨੇ। ਤੇ ਇਹਦਾ ਸਬੂਤ ਤੁਸੀਂ ਆਪ 2 ਦਿਨ ਪਹਿਲਾਂ ਦਿੱਤਾ, ਜਿਵੇਂ ਤੁਸੀਂ ਮੋਹਾਲੀ ਪਹੁੰਚਣ ਤੋਂ ਡਰੇ, ਪੰਜਾਬ ਦੇ ਪਿੰਡਾਂ ਦੇ ਵਿੱਚ ਅਕਾਲੀ ਆਗੂਆਂ ਦੇ ਘਰੇ ਪੁਲਿਸ ਤੇ ਪੰਜਾਬ ਦੇ ਚੱਪੇ ਚੱਪੇ ਤੇ ਲਾ ਕੇ ਪੰਜਾਬ ਪੁਲਿਸ ਦੇ ਨਾਕੇ, ਜਿਵੇਂ ਤੁਸੀਂ ਅਕਾਲੀਆਂ ਨੂੰ ਥਾਣਿਆਂ 'ਚ, ਜੇਲ੍ਹਾਂ 'ਚ ਸੁੱਟਿਆ, ਉਹ ਚੀਜ਼ ਦਰਸਾਉਂਦੀ ਆ ਕਿ ਭਿਣਕ ਤੁਹਾਨੂੰ ਵੀ ਲੱਗ ਚੁੱਕੀ ਆ। ਤੇ ਤੁਸੀਂ ਆਪ ਜਿਹੜੇ ਕਹਿੰਦੇ ਸੀ ਕਿ ਅਕਾਲੀ ਪੰਜਾਬ 'ਚੋਂ ਖਤਮ ਹੋ ਗਏ, ਇੰਨਾ ਡਰ ਸੀ ਤੁਹਾਨੂੰ ਕਿ ਪੰਜਾਬ ਦੀ ਸਾਰੀ ਪੁਲਿਸ ਸਾਰੇ ਕੰਮ ਛੱਡ ਕੇ ਤੁਸੀਂ ਅਕਾਲੀਆਂ ਦੇ ਮਗਰ ਲਾਤੀ ਸੀ। ਪਰ ਮੈਂ ਸਮਝਦਾ ਉਹ ਤੁਹਾਡੇ ਜਿਹੜੇ ਪਰਸੋਂ ਦੇ 2 ਦਿਨ ਪਹਿਲਾਂ ਦੇ ਕੀਤੇ ਹੋਏ ਧੱਕੇ ਦੇ ਅੱਜ ਮੈਂ ਸਮਝਦਾ ਕਿ ਆ ਪਿੰਡਾਂ ਦੇ ਵਿੱਚ ਜਿਹੜੀਆਂ ਇਕੱਤਰਤਾਵਾਂ, ਜਿਹੜੇ ਇਕੱਠ ਨੇ ਹੋਣੇ ਸ਼ੁਰੂ ਹੋ ਗਏ ਨੇ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿੱਲੀ ਵਾਲਿਆਂ ਨੂੰ ਭਜਾ ਕੇ ਤੇ ਪੰਜਾਬੀ ਦੀ ਜਿਹੜੇ ਰਾਜ ਕਾਇਮ ਕਰਕੇ ਪੰਜਾਬ ਨੂੰ ਅੱਗੇ ਤਰੱਕੀ ਦੀ ਲੀਹਾਂ ਤੇ ਲੈ ਕੇ ਜਾਵਾਂਗੇ।